ਤੁਸੀਂ ਜਿੰਨੇ ਆਏ ਹੋ ਜੀ ਆਪਣੇ ਚੈਨਲ ਤੇ ਆਪਣੀ ਨਵੀਂ ਵੀਡੀਓ 'ਚ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਤੇ ਤੁਹਾਡੇ ਖਾਤਰ ਬਹੁਤ ਸਾਰੀ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਤੇ ਗੱਲ ਆਪਾਂ ਪੂਰੀ ਕਰਦੇ ਹਾਂ ਜੀ। ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ ਤੁਸੀਂ, ਸਕਰੀਨ ਤੇ ਹਮੇਸ਼ਾ ਚੱਲਦਾ ਰਹਿੰਦਾ ਹੈ। ਨੰਬਰ ਆਪਣਾ 78140 ਤੇ 38764। ਜੇ ਕਿਸੇ ਕੋਲੇ ਕੋਈ ਗੱਡੀ ਜਾਂ ਮਸ਼ੀਨਰੀ ਹੈ, ਕੋਠੀ ਹੈ, ਘਰ ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਐਡ ਆਪਾਂ ਲਗਾ ਦਾਂਗੇ। ਹੁਣ ਆਪਾਂ ਗੱਲ ਕਰਦਾ ਸਵਿਫਟ ਡਿਜ਼ਾਇਰ ਗੱਡੀ ਦੀ। ਆਪਣੇ ਕੋਲੇ ਪਹੁੰਚੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਡਿਜ਼ਾਇਰ VDI 2014 model ਗੱਡੀ ਹੈ ਜੀ। ਤੇ ਨੰਬਰ ਆਪਾਂ ਨੂੰ ਹਰਿਆਣਾ ਮਿਲ ਚੁੱਕਾ, 14 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ। ਤੇ ਇਹਨਾਂ ਦਾ ਏਰੀਆ ਬਠਿੰਡਾ, ਬਠਿੰਡੇ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਹੈ। 395 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ, 3,95,000 ਰੁਪਿਆ। ਲੈਸ ਬੈਸ ਹੋ ਜਾਊਗਾ, ਕੋਈ ਨੁਕਸ ਨਹੀਂ ਗੱਡੀ 'ਚ, ਨਾ ਕੋਈ ਕਮੀ ਪੇਸ਼ੀ ਹੈ ਕਿਸੇ ਤਰ੍ਹਾਂ ਦੀ, ਵਧੀਆ ਮਾਲਕ ਨੇ ਰੱਖੀ ਹੋਈ ਹੈ ਤੇ ਮਾਲਕ ਦੇ ਘਰੇ ਖੜੀ ਆ। ਰੰਗ ਤੁਸੀਂ ਆਪੇ ਦੇਖ ਲਓ, ਚਾਰੇ ਪਾਸੋਂ ਵਧੀਆ ਪਿਆ ਤੇ ਸਿਲਵਰ ਰੰਗ ਦੀ ਗੱਡੀ ਹੈ। ਤੇ ਰੇਟ ਹੈ ਜਿਹੜਾ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਨੰਬਰ 98 779 ਤੇ 20955 ਨੰਬਰ ਤੇ ਗੱਲ ਤੁਸੀਂ ਇੱਕ ਵਾਰੀ ਜ਼ਰੂਰ ਕਰ ਲਿਓ ਜੀ। ਤੇ ਸੈਕਿੰਡ ਗੱਡੀ ਆਪਾਂ ਫਿਰ ਤੋਂ ਸਵਿਫਟ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਜਿਹੜੀ ਸਵਿਫਟ ਗੱਡੀ ਆ ਆਪਣੇ ਕੋਲੇ ਡਿਜ਼ਾਇਰ ZDI ਪਹੁੰਚੀ ਆ, ਟੌਪ ਮਾਡਲ ਹੈ, ਮਾਡਲ 2008 ਹੈ ਜੀ, ਪਾਸਿੰਗ 2028 ਤੱਕ ਕਰਵਾਈ ਹੋਈ ਹੈ ਤੇ ਕੰਡੀਸ਼ਨ ਆਲ ਓਕੇ ਹੈ, ਅਲਾਈ ਵੀ ਲੱਗੇ ਹੋਏ ਆ, ਏਸੀ ਹੀਟਰ ਵਰਕਿੰਗ 'ਚ ਹੈ, ਸਾਰੇ ਪਾਰਟ ਵਧੀਆ ਨੇ ਤੇ ਇੰਸ਼ੋਰੈਂਸ ਵੀ ਹੈਗਾ ਤੇ ਸਾਰਾ ਕੁਝ ਵਧੀਆ ਜੀ, ਕੋਈ ਨੁਕਸ ਨਹੀਂ। ਤੇ ਗੱਡੀ ਖੜੀ ਆ ਜਿਵੇਂ ਕਿ ਪਟਿਆਲਾ ਨੰਬਰ ਹੈ ਗੱਡੀ, ਠੀਕ ਹੈ ਜੀ, ਪਟਿਆਲਾ ਨੰਬਰ ਗੱਡੀ ਹੈ। ਤੇ ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ ਜੀ। ਬਾਕੀ ਤੁਹਾਡੇ ਸਾਹਮਣੇ ਜੀ ਪੰਜਾਬ ਨੰਬਰ ਹੈ। 2,05,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ, 2.5 ਲੈਸ ਹੋ ਜਾਊਗਾ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ 9501200940। ਇਸੇ ਨੰਬਰ ਤੇ ਗੱਲ ਤੁਸੀਂ ਕਰਨੀ ਹੋਵੇ ਇੱਕ ਵਾਰੀ ਜ਼ਰੂਰ ਕਰ ਲਿਓ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਵਰੇਜ਼ਾ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਇਹਨਾਂ ਨੇ ਸੇਲ ਕਰਨੀ ਹੈ ਤੇ ਜਲਦੀ ਸੇਲ ਕਰਨੀ ਹੈ, ਕਿਸੇ ਕਾਰਨ ਕਰਕੇ ਮਜਬੂਰੀਆਂ ਕਰਕੇ ਗੱਡੀ ਸੇਲ ਕਰਨੀ ਹੈ। ਬਰੇਜ਼ਾ ਗੱਡੀ ਹੈ VDI second ਮਤਲਬ ਕਿ ਦੋਵੇਂ ਚਾਬੀਆਂ ਪਹਿਲੀ ਤੇ ਸੈਕੰਡ ਦੋਵੇਂ ਆਪਾਂ ਨੂੰ ਨਾਲ ਮਿਲ ਜਾਣਗੀਆਂ। ਨਵੇਂ ਟਾਇਰ ਨੇ, ਕੰਡੀਸ਼ਨ ਆਲ ਓਕੇ, 2018 ਮਾਡਲ ਹੈ ਜੀ। ਗੱਡੀ ਆ ਵੀ ਬਠਿੰਡੇ ਏਰੀਆ 'ਚ ਖੜੀ ਹੈ। 7,10,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲ ਲਾ ਕੇ ਭੇਜੀ ਹੈ। ਦਿੱਲੀ ਨੰਬਰ ਹੈ। ਨੰਬਰ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜੀ, 80540 21086 ਮਾਲਕ ਦਾ ਆਹ ਨੰਬਰ ਹੈ, ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਵੀਡੀਓ ਵਧੀਆ ਲੱਗੀ ਹੋ ਤਾਂ ਲਾਈਕ ਜਰੂਰ ਕਰ ਦਿਓ। ਤੇ ਕਿਸੇ ਨੇ ਕੁਝ ਵੀ ਵੇਚਣਾ ਆਪਣੇ ਕੋਲੇ ਐਡ ਭੇਜ ਸਕਦੇ ਹੋ। ਐਡ ਕਰਾਉਣ ਵਾਸਤੇ ਫੋਟੋਆਂ, ਜਾਣਕਾਰੀ, ਵੀਡੀਓ ਜਲਦੀ ਆਪਾਂ ਲੈ ਕੇ ਤੁਹਾਡੀ ਜਿਹੜੀ ਐਡ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕੀ ਚਾਹੀਦਾ ਦੱਸੋ ਮੈਨੂੰ, ਲੈ ਕੇ ਆਪਾਂ ਪਹੁੰਚ ਜਾਂਗੇ ਜੀ।